ਉਹ ਸਿੱਧੀ ਬਾਹਰ ਨਿਕਲ ਜਾਂਦੀ ਸਟੇਸ਼ਨ ਵਾਲਾ ਵੀ।
ਜਦੋਂ ਸਫਾਈ ਬਾਰੇ ਮਾਰਕੀਟ ਕਮੇਟੀ ਨਾਲ ਗੱਲ ਕੀਤੀ ਗਈ ਤੇ ਸੈਕਟਰੀ ਸਾਹਿਬ ਦਾ ਕਹਿਣਾ ਕਿ ਜਿਹੜੇ ਜਾਨਵਰ ਵਾ ਉਹ ਮੰਡੀ ਦੇ ਵਿੱਚ ਖੁਰਲੀ ਬਣਾਉਂਦੇ ਆ ਜੇ ਪਾਣੀ ਵਾਲੀ, ਤੇ ਜਾਨਵਰਾਂ ਵਾਸਤੇ ਖੁਰਲੀ ਬਣਾਉਣ ਦੇ ਵਿੱਚ ਸਾਡੇ ਤੇ ਐਕਸ਼ਨ ਆਉਂਦਾ ਵਾ, ਤੇ ਉੱਦਾਂ ਭਾਵੇਂ ਬੇਜ਼ਬਾਨ ਜਾਨਵਰ ਜਿਹੜੇ ਆ ਵਿਚਾਰੇ ਇੱਥੇ ਤੁਰੇ ਫਿਰਨ, ਫਿਰਦਿਆਂ ਦਾ ਕੋਈ ਐਕਸ਼ਨ ਨਹੀਂ ਆਉਂਦਾ, ਤੇ ਜੇ ਇਹਨਾਂ ਵਾਸਤੇ ਪਾਣੀ ਦੀ ਖੁਰਲੀ ਬਣ ਜਾਂਦੀ ਆ ਤੇ ਫਿਰ ਇਹਨਾਂ ਅਫਸਰਾਂ ਤੇ ਐਕਸ਼ਨ ਆਉਂਦਾ ਵਾ। ਗੱਲ ਹੈਰਾਨਗੀ ਵਾਲੀ ਇਹ ਆ ਵੀ ਜੇ ਮਾਰਕੀਟ ਕਮੇਟੀ ਨੇ ਡੰਗਰਾਂ ਤੇ ਕੋਈ ਪਾਬੰਦੀ ਲਾਈ ਆ ਤੇ ਇਹਨਾਂ ਨੂੰ ਮਾਰਕੀਟ ਕਮੇਟੀ ਗਊਸ਼ਾਲਾ ਦੇ ਵਿੱਚ ਕਿਉਂ ਨਹੀਂ ਛੱਡ ਕੇ ਆਉਂਦੀ? ਜੇਕਰ ਗਊਸ਼ਾਲਾ ਇਹਨਾਂ ਨੂੰ ਬੇਜ਼ਬਾਨਿਆਂ ਨੂੰ ਨਹੀਂ ਰੱਖਦੀ ਤੇ ਮਾਰਕੀਟ ਕਮੇਟੀ ਨੇ ਉਹ ਤੋਂ ਅਗਲਾ ਸਟੈਪ ਇਹਨਾਂ ਦੇ ਗਊਸ਼ਾਲਾ ਦੇ ਖਿਲਾਫ ਲਿਖ ਕੇ ਡੀਸੀ ਸਾਹਿਬ ਨੂੰ ਕਿਉਂ ਨਹੀਂ ਭੇਜਿਆ, ਤੇ ਡੀਸੀ ਸਾਹਿਬ ਹੁਣਾਂ ਨੇ ਇਹਦੇ ਤੇ ਮਤਲਬ ਐਕਸ਼ਨ ਕਿਉਂ ਨਹੀਂ ਲਿਆ? ਤੇ ਸਵਾਲ ਦੋ ਆ ਕਿ ਮਾਰਕੀਟ ਕਮੇਟੀ ਅਗਰ ਖੁਰਲੀ ਬਣਾਉਂਦੀ ਆ ਤੇ ਉਹਨਾਂ ਤੇ ਐਕਸ਼ਨ ਆਉਂਦਾ ਵਾ, ਉੱਦਾਂ ਇਹ ਬੇਜ਼ਬਾਨ ਵਿਚਾਰੇ ਇੱਥੇ ਤੁਰੇ ਫਿਰਨ ਤੇ ਕੋਈ ਐਕਸ਼ਨ ਨਹੀਂ ਆਉਂਦਾ। ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਇਹ ਜਿਹੜੇ ਬੇਜ਼ਬਾਨ ਜਾਨਵਰ ਵਾ, ਜਿਹੜੀ ਸਾਈਡਾਂ 'ਤੇ ਸਬਜ਼ੀ ਪਈ ਆ, ਖੁਰਲੀਆਂ ਬਣੀਆਂ ਹੋਣ ਤੇ ਚਲੋ ਇਹ ਉਹਦੇ ਵਿੱਚੋਂ ਆਪਣਾ ਪੇਟ ਭਰ ਲੈਣ, ਉੱਥੇ ਇੱਕ ਖੁਰਲੀ ਬਣਾ ਦਿਓ। ਕਹਿੰਦੇ ਸਾਡੇ ਤੇ ਐਕਸ਼ਨ ਆਉਂਦਾ, ਔਰ ਜੇ ਇੱਦਾਂ ਫਿਰਦੇ ਆ ਤੇ ਕੋਈ ਐਕਸ਼ਨ ਨਹੀਂ ਆਉਂਦਾ, ਜੇ ਪਾਣੀ ਵਾਸਤੇ ਖੁਰਲੀ ਬਣਾਉਂਦੇ ਆ ਤੇ ਫਿਰ ਇਹਨਾਂ ਤੇ ਐਕਸ਼ਨ ਆਉਂਦਾ ਵਾ। ਤੇ ਇਸ ਚੀਜ਼ ਦੀ ਜਿਹੜੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਅਸੀਂ ਡੀਸੀ ਸਾਹਿਬ ਗਾੜੀ ਵੀ ਬੇਨਤੀ ਕਰਾਂਗੇ ਵੀ ਪਾਣੀ ਵਾਸਤੇ ਇੱਕ ਦੋ ਜਿਹੜੀਆਂ ਖੁਰਲੀਆਂ ਬਣਾਈਆਂ ਜਾਣ, ਤੇ ਜਾਂ ਫਿਰ ਇਹਨਾਂ ਬੇਜ਼ਬਾਨਿਆਂ ਨੂੰ ਜਿਹੜਾ ਵਾ ਇੱਥੋਂ ਆਪਣਾ ਗਊਸ਼ਾਲਾ ਵਿੱਚ ਭੇਜਿਆ ਜਾਵੇ, ਤੇ ਜਿਹੜੀ ਆ ਗੰਦਗੀ ਆ ਇਹਦੇ ਵੱਲ ਜਿਹੜਾ ਵਾ ਧਿਆਨ ਦਿੱਤਾ ਜਾਵੇ। ਕਿ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਦਾ ਕਹਿਣਾ ਵਾ ਕਿ ਅਸੀਂ ਹਫਤੇ ਦੇ ਵਿੱਚ ਦੋ ਵਾਰੀ ਸਫਾਈ ਕਰਦੇ ਹਾਂ, ਪਰ ਜਿਹੜੇ ਇੱਥੋਂ ਦੇ ਹਾਲਾਤ ਵਾ ਉਹ ਕਹਿੰਦੇ ਆ ਕਿ ਇੱਥੇ ਸਫਾਈ ਕੀਤੀ ਨੂੰ ਕਾਫੀ ਸਮਾਂ ਹੋ ਚੁੱਕਾ ਵਾ। ਪਰ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਦਾ ਕਹਿਣਾ ਵਾ ਕਿ ਅਸੀਂ ਸਫਾਈ ਜਿਹੜੀ ਆ ਹਫਤੇ ਦੇ ਵਿੱਚ ਦੋ ਵਾਰ ਕਰਦੇ ਹਾਂ, ਪਰ ਸਫਾਈ ਜਿਹੜੀ ਦਿਸਣ ਦੀ ਆ ਉਹ ਇਹੀ ਸਾਬਤ ਹੋਣ ਦਿਆ ਵਾ ਕਿ ਇੱਥੇ ਸਫਾਈ ਜਿਹੜੀ ਆ ਬਿਲਕੁਲ ਨਹੀਂ ਹੋ ਰਹੀ। ਬਾਕੀ ਤੁਹਾਨੂੰ ਇੱਥੋਂ ਦੇ ਹਾਲਾਤ ਜਿਹੜੇ ਆ ਉਹ ਦਿਖਾ ਦਿੰਨੇ ਆ ਕਿ ਸਫਾਈ ਦੇ ਹਾਲਾਤ ਕੀ ਆ ਤੇ ਕਿੰਨਾ ਸਮਾਂ ਹੋ ਗਿਆ ਹੋਊਗਾ, ਕੀ ਵਾਕਿਆ ਹੀ ਇਸ ਹਫ਼ਤਾ ਹੋ ਗਿਆ ਹੋਊਗਾ। ਜਿਹੜੇ ਰੇਹੜੀਆਂ ਵਾਲੇ ਸਬਜ਼ੀ ਬਚੀ ਹੋਈ ਲਿਆਉਂਦੇ ਆ, ਔਰ ਮਾਰਕੀਟ ਕਮੇਟੀ ਨੂੰ ਚਾਹੀਦਾ ਖੁਰਲੀਆਂ ਬਣਾ ਕੇ ਉਹਦੇ ਵਿੱਚ ਪਵਾ ਦੇਣੀ ਚਾਹੀਦੀ ਆ, ਜਾਂ ਉਹ ਬਾਹਰ ਉਹਨਾਂ ਨੂੰ ਦੱਸਿਆ ਜਾਵੇ ਕਿ ਇਹਨੂੰ ਬਾਹਰ ਹੀ ਸੁੱਟ ਕੇ ਮੰਡੀ ਚੋਂ ਬਾਹਰ ਆਉਣ।
ਤੇ ਇੱਕ ਮਾਰਕੀਟ ਕਮੇਟੀ ਵੱਲੋਂ ਆਪਣਾ ਕੋਈ ਜਿਹੜਾ ਵਾ ਗੇਟ ਤੇ ਕਿਸੇ ਬੰਦੇ ਦੀ ਡਿਊਟੀ ਲਾਉਣ, ਕੋਈ ਆਪਣਾ ਸਿਕਿਉਰਿਟੀ ਗਾਰਡ ਰੱਖਣ, ਜਾਂ ਕਿ ਜਿਹੜਾ ਸਬਜ਼ੀ ਲੈ ਕੇ ਆਉਂਦਾ ਵਾ ਉਹਨੂੰ ਬਾਹਰ ਹੀ ਕਹਿਣ ਵੀ ਆਪਣੀ ਸਬਜ਼ੀ ਨੂੰ ਸੁੱਟ ਕੇ ਆ। ਜੇ ਬਾਹਰ ਸਬਜ਼ੀ ਨਹੀਂ ਸਟਾਉਣੀ ਜਾਂ ਨਾ ਕੋਈ ਆਪਣਾ ਗੇਟ ਤੇ ਬੰਦੇ ਦੀ ਡਿਊਟੀ ਨਹੀਂ ਲਾਉਣੀ, ਕੋਈ ਪੁੱਛ ਗਿੱਛ ਨਹੀਂ ਕਰਨੀ, ਤੇ ਫਿਰ ਇਹਨਾਂ ਨੂੰ ਇਹਨਾਂ ਵਾਸਤੇ ਜਿਹੜਾ ਵਾ ਖੁਰਲੀਆਂ ਬਣਾ ਕੇ ਸਬਜ਼ੀ ਉਹਦੇ ਵਿੱਚ ਸੁੱਟਣੀ ਚਾਹੀਦੀ ਆ ਤੇ ਜਿਹੜਾ ਇਹ ਇੰਨੀ ਗੰਦਗੀ ਪੈਂਦੀ ਆ ਉਹ ਨਾ ਪਵੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਵੀਰਾਂ ਦਾ ਜਿਹੜੇ ਇਹਨੂੰ ਵੀਡੀਓ ਨੂੰ ਸ਼ੇਅਰ ਕਰਨਗੇ।